ਅਫਸਰ ਐਲੀਮੈਂਟਰੀ ਸਿੱਖਿਆ ਸਰਦਾਰ ਲਖਵਿੰਦਰ ਸਿੰਘ ਜੀ, ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ Talwandi Sabo ਜਸਵੀਰ ਸਿੰਘ ਜੀ ਬੀਐਸਓ ਤੋਂ ਹੋਣ ਜਾ ਰਿਹਾ ਹੈ। ਗੁਬਾਰੇ
ਜ਼ਿਲ੍ਹਾ ਪ੍ਰਾਇਮਰੀ ਸਕੂਲ।
ਤਾੜੀਆਂ ਵਜਾ ਕੇ ਸਵਾਗਤ ਜੀ। ਇਹਨਾਂ ਖੇਡਾਂ ਦਾ ਆਗਾਜ਼ ਸਾਡੇ ਮੁੱਖ ਮਹਿਮਾਨ ਪ੍ਰੋਫੈਸਰ ਬਲਜਿੰਦਰ ਕੌਰ ਜੀ, ਚੀਫ ਲਖਵਿੰਦਰ ਸਿੰਘ ਜੀ, ਬਲਾਕ ਸਿੱਖਿਆ ਅਫਸਰ Talwandi Sabo.
Chief Whip Punjab as well as member of Legislative Assembly ਹਲਕਾ Talwandi Sabo, ਉਹਨਾਂ ਦੇ ਨਾਲ ਸ਼੍ਰੀਮਤੀ ਕੁਲਵੀਰ ਕੌਰ ਸਰਾਂ, ਮੰਚ ਤੇ ਬਿਰਾਜਮਾਨ ਸਾਰੀ ਇੰਦਰ ਕੌਰ ਜੀ, ਅਹ ਜ਼ਿਲ੍ਹਾ ਬਠਿੰਡਾ ਦੇ।
ਦੇ ਪ੍ਰਾਇਮਰੀ ਸਕੂਲਾਂ ਦੇ ਖਿਡਾਰੀਆਂ ਵੱਲੋਂ ਸਹੁੰ ਚੁੱਕਦੇ ਹਾਂ ਕਿ ਅਸੀਂ ਇਹਨਾਂ ਪ੍ਰਾਇਮਰੀ ਸਕੂਲਾਂ ਖੇਡਾਂ ਵਿੱਚ ਖੇਡ ਨਿਯਮਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਉੱਪਰ ਪਾਬੰਦ ਰਹਾਂਗੇ। ਅਸੀਂ ਖੇਡ ਭਾਵਨਾ ਨਾਲ ਖੇਡਾਂ ਦੇ ਗੌਰਵ, ਸਨਮਾਨ ਅਤੇ ਆਪਣੇ ਜ਼ਿਲ੍ਹੇ ਦਾ ਨਾਮ ਉੱਚਾ ਚੁੱਕਣ ਲਈ ਇਹਨਾਂ ਖੇਡਾਂ ਵਿੱਚ ਭਾਗ ਲਵਾਂਗੇ। ਜੈ ਹਿੰਦ।
ਆਪਣੀ ਜਗ੍ਹਾ ਦੇ ਉੱਪਰ ਬਿਰਾਜਮਾਨ ਹੋ ਜਾਣਗੇ। ਸਾਰੇ ਸਾਡੇ ਮਹਿਮਾਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋ ਜਾਣਗੇ। ਪ੍ਰਾਇਮਰੀ ਜ਼ਿਲ੍ਹਾ ਖੇਡਾਂ ਦੇ ਵਿੱਚ ਮਾਰਚ ਪਾਸਟ ਦੀ ਰਸਮ ਦੇ ਅਦਾ ਕਰਨ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਟੀਮ ਇੰਚਾਰਜ ਸਾਹਿਬਾਨ ਨੂੰ ਕਿ ਆਪਣੇ ਬੱਚਿਆਂ ਨੂੰ ਕਿਰਪਾ ਕਰਕੇ ਬਿਠਾ ਲਿਆ ਜਾਵੇ। ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਫੁੱਲ ਵਰਗਾ ਖਿੜਦਾ ਚਿਹਰਾ, ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮੈਂ ਮੰਚ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਮਨਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਬਠਿੰਡਾ, ਕਿ ਉਹ ਮੰਚ ਤੇ ਆਉਣਗੇ ਤੇ ਸਾਡੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਹਿਣਗੇ ਤੇ ਇਹਨਾਂ ਖੇਡਾਂ ਦੇ ਵਿੱਚ ਆਪਣੇ ਸਾਰੇ ਹੀ ਸਾਡੇ ਨੰਨ੍ਹੇ ਖਿਡਾਰੀਆਂ ਨੂੰ ਇੱਕ ਆਪਣੇ ਅਸ਼ੀਰਵਾਦ ਜਿਹੜੇ ਲਫ਼ਜ਼ ਹੈ ਉਹ ਸਾਡੇ ਨਾਲ ਸਾਂਝੇ ਕਰਨਗੇ। ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਮਨਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਬਠਿੰਡਾ।
ਪ੍ਰਾਇਮਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਸਾਡੇ ਨੰਨ੍ਹੇ ਮੁੰਨੇ ਖਿਡਾਰੀਆਂ ਨੂੰ ਉਚੇਚੇ ਤੌਰ ਤੇ ਅਸ਼ੀਰਵਾਦ ਦੇਣ ਪਹੁੰਚੇ ਅਤੇ ਸਾਡੀਆਂ ਇਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਬਲਜਿੰਦਰ ਕੌਰ ਜੀ, ਚੀਫ ਵਿਪ ਪੰਜਾਬ ਸਰਕਾਰ ਅਤੇ ਅ, ਇਸ ਹਲਕੇ ਦੇ ਉਹ ਐਮਐਲਏ ਸਾਹਿਬਾਨ ਵੀ ਨੇ।
ਉਹਨਾਂ ਦੇ ਨਾਲ ਕੁਲਵੀਰ ਕੌਰ ਸਰਾਂ ਜੀ।
ਅਸੀਂ ਨਾ ਹੀ ਬੜੇ ਵਿਚਾਰੇ ਆ, ਹਰ ਬਾਜੀ ਖੇਡੀ ਸ਼ਿੱਦਤ ਨਾਲ, ਹਰ ਬਾਜੀ ਖੇਡੀ ਸ਼ਿੱਦਤ ਨਾਲ, ਭਾਵੇਂ ਰਾਹ ਵਿੱਚ ਲੱਖਾਂ ਰੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ, ਬਸ ਰਿਕਾਰਡ ਤੋੜੇ ਆ। ਸੋ
ਜ਼ਿਲ੍ਹਾ ਪੱਧਰੀ ਟੂਰਨਾਮੈਂਟ ਸ਼ੁਰੂ ਹੋਇਆ ਤੇ ਪਹਿਲਾ ਇਵੈਂਟ Athletics ਦਾ ਸੌ ਮੀਟਰ ਰੇਸ ਹੋਣ ਲੱਗੀ ਹੈ ਅੰਡਰ ਗਿਆਰਾਂ ਲੜਕੀਆਂ ਦੀ। ਫਸਟ ਹੀਟ ਹੈ, ਫਸਟ ਹੀਟ ਸ਼ੁਰੂ ਹੋਈ ਹੈ। ਬਹੁਤ ਸੋਹਣਾ, ਬਹੁਤ ਸੋਹਣੀ ਰੇਸ। ਜ਼ਿਲ੍ਹਾ ਪੱਧਰੀ ਪ੍ਰਾਇਮਰੀ ਖੇਡਾਂ Talwandi Sabo. ਫਸਟ ਹੀਟ ਸਮਾਪਤ ਹੋਈ ਹੈ, ਦੂਸਰੀ ਹੀਟ ਸ਼ੁਰੂ ਹੋਣ ਲੱਗੀ ਹੈ। ਦੂਜੀ ਹੀਟ ਸ਼ੁਰੂ ਹੋਈ ਹੈ। ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਬਠਿੰਡੇ ਜ਼ਿਲ੍ਹੇ ਦੀਆਂ ਚੱਲ ਰਹੀਆਂ Talwandi Sabo. ਓ ਵੈਰੀ ਗੁੱਡ, ਸ਼ਾਬਾਸ਼, ਸੋਹਣੀ ਰੇਸ ਦੌੜੀ। ਬਲਾਕ ਸਿੱਖਿਆ ਅਫਸਰ ਸਰਦਾਰ ਲਖਵਿੰਦਰ ਸਿੰਘ ਜੀ। ਮੁੰਡਿਆਂ ਦੀ ਹੀਟ ਸੀ। ਸੈਕੰਡ ਹੀਟ ਸ਼ੁਰੂ ਹੋਈ ਹੈ ਲੜਕੀਆਂ ਦੀ ਸੌ ਮੀਟਰ ਰੇਸ। ਸ਼ਾਬਾਸ਼। Kho kho ਮੈਚ ਚੱਲ ਰਿਹਾ ਰਾਮਪੁਰਾ ਵਰਸਸ ਮੌੜ। ਰਾਮਪੁਰਾ ਕਰ ਰਿਹਾ ਡਿਫੈਂਸ, ਮਤਲਬ ਰਨਿੰਗ, ਤੇ ਅਟੈਕ ਕਰ ਰਿਹਾ ਮੌੜ। ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਚੱਲ ਰਹੀਆਂ ਜ਼ਿਲ੍ਹੇ ਬਠਿੰਡੇ ਦੀਆਂ Talwandi Sabo.
ਮੈਂ ਨਾ ਜਵਾਕ ਭੁਲੇਖਾ ਖਾ ਜੂ। ਨਹੀਂ ਫਾਇਦਾ ਓਏ, ਨਹੀਂ ਫਾਇਦਾ।
ਬਹੁਤ ਸੋਹਣੀ ਰਨਿੰਗ ਕਰ ਰਿਹਾ ਮੁੰਡਾ, ਛੇ ਦੀ ਕਟਿੰਗ।
ਸਰ, ਮੈਚ ਹੋਈ ਜਾਂਦਾ Kho kho ਦਾ। ਹਾਂ, ਮੈਂ ਕਰ ਹਾਂ, ਚੱਲੀ ਜਾਂਦਾ।
ਕੀ ਸਕੋਰ ਆ ਪਹਿਲਾਂ?
ਬਹੁਤ ਸੋਹਣੀ ਰਨਿੰਗ ਕਰ ਰਿਹਾ ਮੁੰਡਾ
ਪਵਾ ਲਿਆ ਕਰ ਖੋ ਪਹਿਲਾਂ ਥੋੜਾ ਨੇੜੇ ਰਹਿ ਫੇਰ ਹੀ ਕਰੇਗਾ ਕਟਿੰਗ।
ਬਲਾਕ ਰਾਮਪੁਰੇ ਦਾ। ਅੱਛਾ, ਵਨ ਸਾਈਡਡ ਹੀ ਹੈ।
ਉੱਥੇ ਹੀ ਹੈ ਜੀ, ਉੱਥੇ ਹੀ।
ਸੈਕੰਡ ਟਰਨ ਚੱਲ ਰਹੀ ਹੈ। ਰਾਮਪੁਰੇ ਨੇ ਪਹਿਲਾਂ ਸ਼ਾਇਦ ਨੌ ਟੱਚ ਮਾਰੇ ਮੋੜ ਦੇ
ਮੈਡਮ ਕੋਈ ਗੱਲ ਨਹੀਂ ਜੀ, ਚਾਰ ਲਾਉਣੇ ਹੋਣਗੇ, ਪੰਜ ਨਹੀਂ ਲਾਉਣੇ ਹੋਣਗੇ ਬੱਚੇ, ਕੋਈ ਗੱਲ ਨਹੀਂ।
ਤੇ ਮੋੜ ਨੇ ਰਾਮਪੁਰੇ ਦੇ ਦੋ। ਫਸਟ ਬੈਚ ਦਾ ਤੀਸਰਾ ਖਿਡਾਰੀ ਡਿਫੈਂਸ ਕਰ ਰਿਹਾ।
ਉੱਠ ਖੜਿਆ, ਜੰਪ ਕਰ ਗਿਆ ਜੀ।
ਪੋਲ ਹਿਲਦੇ ਆ ਇਹ, ਪੋਲ ਵੀ ਗਲਤ ਹੈ।
ਹੈ ਜੀ, ਕੋਲ ਬਾਹਲੇ ਹਿਲਦੇ। ਲਿਆ ਕਰ ਮੁਆ- ਮਗਰ ਪਵਾਇਆ ਕਰ, ਫੇਰ ਕਟਿੰਗ ਬਣੂ।
ਫਿਰ ਇੱਥੇ ਪਾਉਣ ਵਾਲੀ।
ਹੋਣਾ ਪਵਾਇਆ ਕਰ ਦੂਜੇ ਨੰਬਰ ਵਾਲੇ ਨੂੰ। ਪਾਣੀ ਪੂਣੀ ਪੀ ਲਾ।
ਟਾਈਮ ਓਵਰ, ਦੋ ਟੱਚ ਵੱਜੇ ਰਾਮਪੁਰੇ ਦੇ। ਹੋ ਰਹੀ ਹੈ,
ਆ ਗਈ।
ਧਰਮਿੰਦਰ ਜੀ ਟਾਸ ਕਰਾ ਰਹੇ ਆ, ਉਹਨਾਂ ਦੇ ਨਾਲ ਆਫੀਸ਼ੀਅਲ ਸਰਦਾਰ ਬਲਦੇਵ ਸਿੰਘ।
ਇਹ ਸ਼ੇਰ ਲੈ ਵਾਸਤੇ ਵੀ ਰੋਟੀ ਕੱਟ ਹੁੰਦੀ ਆ। ਕੋਈ ਗੱਲ ਨਹੀਂ, ਚਲੋ ਕੋਈ ਨਹੀਂ। ਨਹੀਂ ਫੇਲ ਆ।
ਗੋਨਿਆਣੇ ਨੇ ਜਿੱਤੀ ਟਾਸ ਤੇ ਚੁਆਇਸ ਰੇਡ
ਚੁਆਇਸ ਰੇਡ ਹੈ। ਟਾਸ ਵਿਨਰ ਗੋਨਿਆਣਾ।
ਰਾਮਪੁਰਾ ਬਲਾਕ ਤੇ ਟਾਸ ਜਿੱਤੀ ਸੀ ਗੋਨਿਆਣੇ ਨੇ। ਗਰੁੱਪ ਫੋਟੋ ਹੋ ਰਹੀ ਹੈ, ਕਬੱਡੀ ਨੈਸ਼ਨਲ ਦਾ ਮੈਚ ਸ਼ੁਰੂ ਹੋਣ ਲੱਗਿਆ।
ਟਾਈਮ ਟਾਈਮ ਪਤਾ ਟਾਈਮ ਕਿੰਨੇ ਕੋ ਲੱਗਿਆ? ਪਤਾ ਦਸ ਦਸ ਤੀਹ ਸਕਿੰਟ।
ਫਸਟ ਰੇਡ ਸ਼ੁਰੂ ਹੋਣ ਲੱਗੀ ਹੈ ਮੌੜ ਦੀ। ਮੌੜ ਨੇ ਟਾਸ ਜਿੱਤੀ ਸੀ। ਪਹਿਲਾ ਮੈਚ ਲੜਕੀਆਂ ਦਾ ਕਬੱਡੀ ਨੈਸ਼ਨਲ।
ਦਸ ਨੇ ਜੀ।
ਉਧਰ ਨੇ ਸਰਦਾਰ ਬਲਦੇਵ ਸਿੰਘ ਵਿਸਲ ਮਾਰ ਦਿੱਤੀ ਹੈ। ਫਸਟ ਰੇਡ ਗਿਆਰਾਂ ਨੰਬਰ ਕਿੱਟ ਦੇ ਵਿੱਚ ਟੁੱਟ ਉਹ ਬੱਲੇ, ਫਸਟ ਪੁਆਇੰਟ ਗੋਨਿਆਣੇ ਦਾ। ਸੌਰੀ, ਮੌੜ ਕਹਿ ਗਿਆ ਮੈਂ, ਗੋਨਿਆਣਾ ਜੋਣਾ। ਰਾਮਪੁਰੇ ਦੀ ਰੇਡ ਲੱਗ ਗਿਆ ਜੱਫਾ ਗੋਨਿਆਣੇ ਨੇ। ਰੇਡਰ ਆਊਟ, ਪੁਆਇੰਟ ਗੋਨਿਆਣੇ ਦਾ। ਸੈਕੰਡ ਰੇਡ ਗਿਆਰਾਂ ਨੰਬਰ ਕਿੱਟ ਦੇ ਵਿੱਚ ਗੋਨਿਆਣੇ ਦੀ ਤਰਫੋਂ ਰੇਡ ਪਾਉਂਦੀ ਹੋਈ ਹੈ। ਪਤਲੇ ਜਿਹੇ ਸਰੀਰ ਦੀ, ਲੰਬੀ ਜੀ ਸੋਹਣੀ ਹਾਈਟ ਬੱਚੇ ਦੀ।
One out.
One out, point raider ਦਾ, ਜਾਣੀ ਕਿ ਗੋਨਿਆਣੇ ਦਾ। ਰੇਡਰ ਆਊਟ, ਪੁਆਇੰਟ ਗੋਨਿਆਣੇ ਦਾ।
ਅਗਲਾ ਮੈਚ ਵੀ ਬੋਲ ਦੋ, ਟੀਮਾਂ ਤਿਆਰ ਰਹਿਣਗੀਆਂ।
ਕੰਨੀ ਤੇ ਮਾਰਿਆ ਟੱਚ, ਬਹੁਤ ਸੋਹਣਾ। One Out.
One out. ਚਲੋ ਬੱਚੇ, ਚਲੋ।
Raider out, point ਲੋਣਾ ਹੋਇਆ ਰਾਮਪੁਰੇ ਦਾ। ਦੋ ਪੁਆਇੰਟ ਐਕਸਟਰਾ ਮਿਲਦੇ ਨੇ ਲੋਣੇ ਦੇ। ਆਲ ਇਨ ਹੋਏ ਆ। ਗੋਨਿਆਣੇ ਨੇ ਕੀਤਾ ਲੋਣਾ ਰਾਮਪੁਰੇ ਦਾ।
One out, point raider ਦਾ, ਗੋਨਿਆਣੇ ਦਾ। ਸੋਹਣੀ ਟੀਮ ਹੈ, ਚੰਗੀ ਟੀਮ ਹੈ ਗੋਨਿਆਣੇ ਦੀ। ਪੈਨਲਟੀਆਂ ਤੇ ਗਿਆ ਮੈਚ, ਗੋਨਿਆਣਾ ਲਾ ਰਿਹਾ, ਬਹੁਤ ਸੋਹਣਾ ਸ਼ਾਟ, ਕਾਊਂਟ ਹੋਇਆ।
ਪ੍ਰਾਇਮਰੀ ਸਕੂਲ ਖੇਡਾਂ ਪਹਿਲੇ ਦਿਨ ਅੱਜ ਆਗਾਜ਼ ਹੋ ਚੁੱਕਿਆ ਇਹਨਾਂ ਖੇਡਾਂ ਦਮਦਮਾ ਸਾਹਿਬ ਦੀ ਪਾਕ ਪਵਿੱਤਰ ਧਰਤੀ ਦੇ ਉੱਪਰ ਇਸ ਪੰਡਾਲ ਦੇ ਵਿੱਚ ਅੱਜ ਪਹਿਲੇ ਦਿਨ
ਪੈਨਲਟੀਆਂ ਤੇ ਗਿਆ ਪਹਿਲਾ ਹੀ ਮੈਚ। ਉਹ ਸਿੱਧਾ ਹੀ ਬਾਡੀ ਤੇ ਅਟੈਕ, ਬਹੁਤ ਸੋਹਣਾ ਸੇਵ ਕੀਤਾ ਗੋਨਿਆਣਾ ਬਲਾਕ।
ਅਧਿਆਪਕ ਉਸਤਾਦ
ਨਹੀਂ, ਸਿੱਧਾ ਹੀ ਹੱਥਾਂ 'ਚ ਹੀ ਮਰੀ ਜਾਂਦੇ ਹੋ।
ਇਹਨਾਂ ਦੇ ਹੱਥਾਂ ਨੇ ਵੱਡੇ ਤੋਂ ਵੱਡਾ ਰੁਤਬਾ ਵੀ ਇਹਨਾਂ ਨੇ ਹੀ ਪਾਇਆ ਏ, ਇਸੇ ਲਈ ਤਾਂ ਕੌਮ ਦਾ ਨਿਰਮਾਤਾ ਅਖਵਾਇਆ ਏ। ਭਾਗ ਘਟਾਓ ਗੁਣਾਂ ਤੇ ਜੋੜ ਦੀ, ਸਿੱਖਿਆ ਦਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਦੀ। ਨਾਮ ਚੇਤੇ ਰੱਖਦੀਆਂ ਉਹਨਾਂ ਪਿੰਡਾਂ ਵਾਲੀਆਂ ਜੂਹਾਂ ਨੇ, ਰੁਤਬੇ ਉੱਚੇ ਤੋਂ ਉੱਚੇ ਭਾਵੇਂ ਵਿੱਚ ਜੱਗ ਦੇ ਨੇ, ਰੁਤਬੇ ਉੱਚੇ ਤੋਂ ਉੱਚੇ ਭਾਵੇਂ ਵਿੱਚ ਜੱਗ ਦੇ ਨੇ, ਪਰ ਪੈਰੀਂ ਹੱਥ ਸਿਰਫ ਅਧਿਆਪਕਾਂ ਦੇ ਲੱਗਦੇ ਨੇ, ਪੈਰੀਂ ਹੱਥ ਸਿਰਫ ਅਧਿਆਪਕਾਂ ਦੇ ਲੱਗਦੇ ਨੇ।
ਉਧਰੋਂ ਮੰਚ ਤੋਂ ਚਹਿਲ ਸਾਹਿਬ ਸ਼ਹਿਰੋ ਸ਼ਹਿਰੀ। ਬਾਹਰ ਕਾਰਨਰ ਮਾਰਨ ਦੀ ਕੋਸ਼ਿਸ਼ ਸੀ, ਬਟ ਬਾਹਰ। ਲੈਫਟੀ, ਸੋਹਣਾ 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 ਸ਼ਾਟ ਮਾਰਿਆ ਸੀ ਤੇ ਬਹੁਤ ਸੋਹਣਾ ਸੇਵ ਕੀਤਾ ਮੁੰਡੇ ਨੇ। ਗੋਲ ਹੈ, ਬਹੁਤ ਸੋਹਣਾ ਗੋਲ। ਲਾਸਟ ਪੈਨਲਟੀ ਹੈ ਇਹ। ਬਲੂ ਕਿੱਟ ਵਾਲੇ ਜੇ ਗੋਲ ਕਰਦੇ ਨੇ ਤਾਂ ਵਿਨਰ ਹੋਣਗੇ ਤੇ ਨਹੀਂ ਫੇਰ ਟਾਈ ਹੋ ਜਾਣਾ। ਦੋ ਦੋ ਸਕੋਰ ਆ ਦੋਨੇ ਟੀਮਾਂ ਦੇ। ਲਾਸਟ ਪੈਨਲਟੀ ਹੋ ਗਿਆ ਬਈ, ਵਿਨਰ ਹੈ। ਬਹੁਤ ਸੋਹਣਾ ਕੰਪੀਟੀਸ਼ਨ ਸੀ, ਲਾਸਟ ਪੈਨਲਟੀ ਤੇ ਜਾ ਕੇ ਪੰਜਵੀਂ ਤੇ ਹੱਲ ਹੋਇਆ।
ਅਸੀਂ ਗੋਲ ਤਾਂ ਸੀ ਸਾਰਾ।
ਚਾਰ ਸੌ ਮੀਟਰ ਰੇਸ ਸ਼ੁਰੂ ਹੋਣ ਲੱਗੀ ਹੈ, ਕਰਵ ਸਟਾਰਟ ਹੋਣਾ ਹੈ, ਫਾਈਨਲ ਹੈ। ਰੈਡੀ ਹੋਈ ਆ, ਸੌਰੀ, ਸ਼ੁਰੂ ਹੋਈ ਆ ਚਾਰ ਸੌ ਮੀਟਰ ਰੇਸ। ਕਰਵ ਸਟਾਰਟ ਸੀਗਾ। ਚਾਰ ਸੌ ਮੀਟਰ ਲੜਕਿਆਂ ਦੀ ਰੇਸ ਹੈ, ਅੰਡਰ ਗਿਆਰਾਂ ਵਾਲਿਆਂ ਦੀ, ਉਮਰ ਵਰਗ ਗਿਆਰਾਂ ਸਾਲ ਤੋਂ ਘੱਟ।
ਬਾਹਰੋਂ ਅਸੀਂ ਤਾੜੀਆਂ ਦੇ ਨਾਲ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਹੈ ਤੇ ਨਾਲ ਬੇਨਤੀ ਹੈ
ਜਾਂਦਾ ਸਿੰਘ ਸਰਦਾਰ ਮੁੰਡਾ ਅੱਗੇ ਲੀਡ ਕਰਦਾ।
ਟਰੈਕ ਖਾਲੀ ਕਰ ਦਿੱਤਾ ਜਾਵੇ।
ਬਹੁਤ ਸੋਹਣਾ ਸਟੈਪ ਹੈ ਮੁੰਡੇ ਦਾ।
ਦੇ ਵਿੱਚ ਬਹੁਤ ਜੋਸ਼ ਹੈ ਸਾਡੇ ਅਧਿਆਪਕ ਦੇ ਵਿੱਚ। ਨਾਲ ਨਹੀਂ ਭੱਜਣਾ ਮੈਡਮ, ਨਾਲ ਨਹੀਂ ਭੱਜਣਾ ਜੀ।
ਬੜਾ ਤਗੜਾ ਕੰਪੀਟੀਸ਼ਨ ਆ, ਬਰਾਬਰ ਆ ਰਿਹਾ, ਬਰਾਬਰ ਐਥਲੀਟ। ਵਾਹ ਵੀ ਵਾਹ ਵਾਹ, ਸ਼ਾਬਾਸ਼ ਓਏ, ਵੈਰੀ ਗੁੱਡ ਯਾਰ। ਥਰਡ ਆਇਆ ਮੁੰਡਾ, ਥਰਡ ਜਿਹੜਾ ਲੀਡ ਕਰ ਰਿਹਾ ਸੀ ਗਿਆਨੀ। ਬਹੁਤ ਸੋਹਣੀ ਰੇਸ ਦੌੜਿਆ, ਬਾਕਮਾਲ ਰੇਸ। ਮੌੜ ਤੇ ਬਠਿੰਡੇ ਦਾ ਮੈਚ ਆ। ਸਰਦਾਰ ਬਲਦੇਵ ਸਿੰਘ ਜੀ ਜਗ੍ਹਾ ਡੀਪੀ ਸਾਹਿਬ ਟਾਸ ਕਰਾ ਰਹੇ ਨੇ। ਕਬੱਡੀ ਨੈਸ਼ਨਲ ਸਟਾਈਲ ਦਾ ਮੈਚ ਹੋਣ ਲੱਗਿਆ।
Toss winner Bathinda, toss winner Bathinda, choice side.
Side ਲਈ ਆ ਬਠਿੰਡੇ ਨੇ ਟਾਸ ਜਿੱਤ ਕੇ। ਟੇਬਲ ਆਫੀਸ਼ੀਅਲ ਸੱਤ। ਮੌੜ ਦੀ ਪਹਿਲੀ ਰੇਡ ਆ ਬਠਿੰਡੇ ਤੇ। ਟਾਸ ਜਿੱਤੀ ਸੀ ਬਠਿੰਡੇ ਨੇ ਤੇ ਸਾਈਡ ਲਈ ਸੀ। ਰੇਡ ਮੌੜ ਦੀ, ਬਹੁਤ ਸੋਹਣਾ ਹੋਲਡ, ਰੇਡਰ ਆਊਟ, ਪੁਆਇੰਟ ਬਠਿੰਡੇ ਦਾ। ਬਹੁਤ ਸੋਹਣਾ, ਕੀ ਬਾਤ ਹੈ, ਸੋਹਣਾ ਪੁਆਇੰਟ ਲੈ ਕੇ ਗਿਆ ਬੱਚਾ। ਹੋਲਡ ਵੀ ਬਹੁਤ ਸੋਹਣਾ ਕੀਤਾ ਸੀ, ਐਂਕਲ ਹੋਲਡ, ਬਟ ਸੋਹਣਾ ਪੁਆਇੰਟ ਲੈ ਕੇ। ਅਗੇਨ ਵਾਪਸ ਆਇਆ ਰੇਡਰ ਬਿਨਾਂ ਟੱਚ ਤੋਂ ਦੂਜੀ ਵਾਰ, ਬਹੁਤ ਸੋਹਣਾ ਟੱਚ, ਕਾਰਨਰ ਨੂੰ ਟੱਚ ਮਾਰਿਆ ਤੇ ਪੁਆਇੰਟ ਆ ਜਿਹੜਾ ਮੌੜ ਦਾ ਰੇਡਰ। ਲਗਾਤਾਰ ਤੀਜੀ ਰੇਡ ਤੇ ਗਈ ਹੈ ਬੱਚੀ ਇੱਕ ਨੰਬਰ ਕਿੱਟ ਦੇ ਵਿੱਚ ਬਠਿੰਡੇ ਦੀ ਤਰਫੋਂ। ਦੋ ਵਾਰ ਸੇਫ ਆਈ ਹੈ।
ਬੋਨਸ ਲਿਆ ਰੇਡਰ ਨੇ, ਤਿੰਨੋਂ ਹੀ ਟੱਚ ਮਾਰ ਕੇ ਗਈ ਹੈ, ਲੋਣਾ ਹੋਇਆ ਜੀ। ਪੰਜ ਪੁਆਇੰਟ ਮਿਲਿਆ, ਤਿੰਨ ਆਲ ਇਨ ਹੋਇਆ, ਦੋ ਲੋਣੇ ਦੇ ਪੁਆਇੰਟ ਨੇ ਤੇ ਤਿੰਨ ਟੱਚ ਦੇ, ਪੰਜ ਪੁਆਇੰਟ ਲੈ ਕੇ ਗਿਆ ਇੱਕ ਬੱਚਾ। ਬਠਿੰਡਾ ਆਲ ਆਊਟ ਹੋਇਆ ਸੀ। ਰਾਮਪੁਰਾ ਵਰਸਸ ਤਲਵੰਡੀ ਦਾ ਮੈਚ ਹੈ।
ਵਿੱਚ ਆ ਵਿੱਚ, ਸ਼ਾਬਾ।
ਤਲਵੰਡੀ ਡਿਫੈਂਸ ਕਰ ਰਿਹਾ ਤੇ ਅਟੈਕ ਕਰਦਾ ਰਾਮਪੁਰਾ।
ਸਹੀ ਆ, ਦੋ ਦੋ ਵਿੱਚ।
ਬਹੁਤ ਤਕੜਾ ਮੈਚ ਹੋਣਾ ਹੈ। ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਬਠਿੰਡੇ ਦੀਆਂ ਚੱਲ ਰਹੀਆਂ Talwandi Sabo. ਹਾਂ, ਗੁੱਡ ਜਜਮੈਂਟ, ਡਾਇਰੈਕਸ਼ਨ ਦਾ ਫਾਉਲ ਹੈ।
ਸਹੀ ਆ, ਸ਼ਾਬਾ।
ਬਾਹਰ ਬਾਹਰ
ਸ਼ਾਬਾ ਸ਼ਾਬਾ, ਲੱਗ ਗਿਆ, ਸਹੀ ਆ।
ਦੇਖ ਕੇ ਆਲਮ,
ਸ਼ਾਬਾ, ਵਿੱਚ ਜਾ,
ਦੇਖ ਕੇ।
ਬਣ ਗਿਆ ਅਟੈਕ,
ਵਿੱਚ ਵਿੱਚ, ਪਿੱਛੇ ਆ ਜਾਂਦੇ ਨਹੀਂ।
ਸੋਹਣਾ ਅਟੈਕ ਮਾਰਿਆ ਸੀ ਮੁੰਡੇ ਨੇ।
ਸ਼ਾਬਾ, ਬਹੁਤ ਸੋਹਣਾ, ਸਹੀ ਆ, ਸਹੀ ਆ। ਮੈਚ ਤੋਂ ਹੀ ਖੜ ਜਾ। ਆਇਆ ਆਇਆ, ਸਹੀ ਆ, ਸ਼ਾਬਾ।
ਕਹਾਂ ਹੈ ਕਹਾਂ? ਦੇਖ ਕੇ ਦੇਖ ਕੇ। ਉਹ ਤਕੜੇ ਮੂਹਰੇ ਨਾ ਜਾਈ।
ਵਿੱਚ ਜਾ, ਵਿੱਚ ਆ, ਵਿੱਚ ਵਿੱਚ, ਸ਼ਾਬਾ।
ਛੇ ਦਾ ਅਟੈਕ ਮਾਰਿਆ ਸੀ ਮੁੰਡੇ ਨੇ,
ਸਹੀ ਆ, ਸ਼ਾਬਾ।
ਸਾਈਡ ਪਿੱਛੇ।
ਵਿੱਚ ਜਾ, ਪਿੱਛੇ ਵਿੱਚ, ਕੱਟ ਮਾਰ।
ਫਸ ਗਿਆ, ਹੱਥ ਤੇ ਹੱਥ ਲੱਗਿਆ।
ਨਹੀਂ ਨਹੀਂ ਨਹੀਂ, ਆਇਆ ਆਇਆ, ਉਰੇ ਆਇਆ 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 ਆਇਆ।
ਵਿੱਚ ਵਿੱਚ ਵਿੱਚ।
ਸਹੀ ਆ, ਸ਼ਾਬਾ,
ਅਪੀਲ ਸੀ ਪੋਲ ਤੇ ਹੱਥ ਤੇ ਹੱਥ ਲੱਗੇ ਦੀ।
ਓਏ ਪਿੱਛੇ
ਸ਼ਾਬਾਸ਼।
ਜਦੋਂ ਪੋਲ ਆਪਾਂ ਲੇਟ ਛੱਡਦੇ ਆਂ ਤੇ
ਓਏ ਆਲਮ, ਇੱਥੇ ਕਿਹੜਾ ਕਿੱਧਰ?
ਓਏ ਹੌਲੀ ਹੌਲੀ ਹੌਲੀ, ਪਜਲ ਆ ਜਾਣਗੇ।
ਉੱਥੇ ਚੰਗਾ ਅਟੈਕਰ ਟੱਚ ਮਾਰ
ਨਹੀਂ ਨਹੀਂ, ਖੇਡਣ ਦੇ
ਦੂਰ ਦੂਰ।
ਜਾਂਦਾ ਹੱਥ ਤੇ।
ਖੇਡਣ ਦੇ, ਕੋਈ ਨਾ। ਬਹੁਤ ਸੋਹਣਾ ਟਾਈਮ ਆ, ਸ਼ਾਬਾਸ਼।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਸੋਹਣਾ ਟਾਈਮ ਲੱਗ ਗਿਆ ਮੁੰਡਾ।
ਕੱਢਦੇ ਕੋਲ, ਸ਼ਾਬਾਸ਼। ਬਹੁਤ ਸੋਹਣਾ ਟਾਈਮ,
ਓ ਪਰੇ ਹੋਏ, ਖੋ ਕੇ ਨਹੀਂ ਦੇਖਿਆ ਕਰ, ਖੋ ਕੇ ਨਹੀਂ ਦੇਖਿਆ ਕਰ, ਖੋ ਕੇ ਨਹੀਂ।
ਅਰਲੀ ਬੜੀ ਦੂਰੋਂ ਮਾਰੀ ਚਲਾ ਕੇ ਹੋ,
ਸ਼ਾਬਾਸ਼। ਵਿੱਚ ਜਾ, ਸ਼ਾਬਾਸ਼।
ਵਿੱਚ ਵਿੱਚ ਵਿੱਚ।
ਬਹੁਤ ਸੋਹਣਾ ਟਾਈਮ ਆ, ਸ਼ਾਬਾਸ਼। ਮੈਨਸ ਹੋ ਗਈ, ਮੈਨਸ।
ਗਾਹਾਂ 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 ਹੋਇਆ ਪੋਲ ਤੇ।
ਸ਼ਾਬਾਸ਼
ਕੱਢ।
ਸ਼ਾਬਾਸ਼। ਨਹੀਂ ਆਉਂਦਾ ਪੁਆਇੰਟ ਕੋਈ ਵੀ, ਸ਼ਾਬਾਸ਼। ਮੈਨਸਾ ਖੜ ਜਾ, ਵਿਸਲ ਵੱਜੀ ਜਾਂਦੀ ਆ।
ਮੈਨ ਸੇ ਮੈਨ।
ਵਿੱਚ ਪੋਲ ਖਾ ਲਿਆ ਸੀਗਾ।
ਸੋਹਣਾ ਟਾਈਮ ਲਾ ਗਿਆ ਮੁੰਡਾ, ਬਹੁਤ ਸੋਹਣਾ ਟਾਈਮ ਲਾ ਕੇ।
ਪੋਲ ਤੋਂ
ਇਹਦਾ ਨਾ ਨਾ ਮੈਂ ਤਾਂ ਕੱਟ ਦੇਣਾ ਵਿੱਚੋਂ।
ਵਾਹ ਯਾਰ, ਸਹੀ ਆ, ਸਹੀ ਆ, ਦੇਖ ਕੇ।
ਦੇਖ ਕੇ ਦੇਖ ਕੇ।
ਵੈਰੀ ਗੁੱਡ, ਵਿੱਚ, ਸ਼ਾਬਾਸ਼। ਵਿੱਚ ਜਾ, ਵਿੱਚ ਜਾ, ਸ਼ਾਬਾਸ਼। ਓਏ ਵਿੱਚ ਆ ਜਾ, ਤੇਰੇ ਤੇ ਆਊਟ ਹੈਗਾ। ਤੈਨੂੰ ਕਹੀ ਤਾਂ ਨਾ ਤੇਰੇ ਤੇ ਆਊਟ ਹੈਗਾ।
ਓਏ ਦਾਜ ਮਾਰ ਜਾ ਕਰੋ,
ਛੱਡ ਦੇ ਪੁਲ। ਸ਼ਾਬਾਸ਼।
ਦਾਜ ਮਾਰ ਜਾ, ਦਾਜ ਦਾ ਤੇਜ਼ ਹੋਵੇ।
ਲੇਟ ਐਂਟਰੀ ਸੀ ਮੁੰਡੇ ਦੀ ਕਾਫੀ, ਤਾਂ ਹੀ ਟੱਚ ਵੱਜਿਆ। ਨਹੀਂ ਜੀ, ਚਾਰ ਸਾਢੇ ਚਾਰ ਮਿੰਟ ਹੋ ਗਏ ਹੋਣਗੇ ਟਾਈਮ। ਫਸ ਗਿਆ। ਗੁੱਡ ਟੱਚ ਓਏ, ਸੋਹਣੀ ਸਲਾਈਡ ਆ ਮੁੰਡੇ ਦੀ, ਸੋਹਣਾ ਟੱਚ, ਬਹੁਤ ਸੋਹਣਾ ਪੁਆਇੰਟ। ਦੋ ਟੱਚ ਵੱਜ ਗਏ ਤਲਵੰਡੀ ਦੇ।
ਉਹ ਦੂਜੀ ਵਾਲੇ ਤਿਆਰ ਹੈ ਜੀ, ਲਾਈਨ ਤੇ ਕਰ ਦੋ। ਸਹੀ ਆ, ਸਕਿੰਟ ਰਹਿ ਗਏ ਸਾਰੇ ਚਾਲੀ। ਪੁਆਇੰਟ ਨਹੀਂ ਦੇ ਕੇ ਆਉਣਾ ਮਿੱਤਰ। ਵਿੱਚ ਵੜ, ਵਿੱਚ ਵਿੱਚ ਵਿੱਚ। ਸ਼ਾਬਾਸ਼ ਯਾਰ, ਬਹੁਤ ਸੋਹਣਾ। ਆ ਜਾ, ਇੱਥੇ ਆ ਜਾ।
ਓਏ ਗੁੱਡ, ਸ਼ਾਬਾਸ਼ ਸ਼ਾਬਾਸ਼।
ਕੋਈ ਨਾ ਕੋਈ ਨਾ, ਰਿਲੈਕਸ ਹੋ ਕੇ ਭੱਜ। ਸ਼ਾਬਾਸ਼। ਸਕਿੰਟ ਰਹਿ ਗਏ ਵੀਹ। ਲੰਮਾ ਆ ਜਾ, ਲੰਮਾ ਖੇਡਦਾ, ਲੰਮਾ ਲੰਮਾ ਹੋ ਜਾ, ਲੰਮਾ। ਸ਼ਾਬਾਸ਼, ਦਸ ਸਕਿੰਟ ਰਹਿ ਗਏ। ਆ ਜਾ, ਆ ਜਾ, ਲੰਮਾ ਹੋ ਜਾ, ਲੰਮਾ। ਐਡਵਾਂਸ ਹੈ ਜੀ।
ਅਰਲੀ ਗੁੱਡ ਜਜਮੈਂਟ।
ਛੱਡ ਦੇ ਬੋਲ। ਸ਼ਾਬਾਸ਼, ਆ ਜਾ, ਆ ਜਾ, ਆ ਜਾ। ਸਕਿੰਟ ਰਹਿ ਗਏ ਹੁਣ ਸਾਰੇ। ਲੰਮਾ ਆ ਜਾ, ਆ ਜਾ, ਆ ਜਾ, ਉਰੇ ਆ ਜਾ, ਅੰਦਰ ਆ ਜਾ। ਸ਼ਾਬਾਸ਼। ਸੋਹਣਾ ਟਾਈਮ
ਦੋ ਟੱਚ ਵੱਜੇ ਨੇ ਤਲਵੰਡੀ ਦੇ। ਸੈਕੰਡ ਟਰਨ ਸ਼ੁਰੂ ਹੋਈ ਹੈ, ਤਲਵੰਡੀ ਅਟੈਕ ਕਰ ਰਿਹਾ। ਓਏ ਗੁੱਡ ਓਏ, ਟੱਚ ਆ ਬਈ, ਬਹੁਤ ਸੋਹਣਾ ਟੱਚ, ਸੋਹਣਾ ਅਟੈਕ ਵੱਜਿਆ।
ਗਰਾਊਂਡ ਆਈ ਆਊਟ ਆਈ। ਸ਼ਾਬਾਸ਼ ਯਾਰ, ਗੋਲ ਮਾਰ,
ਜ਼ੀਰੋ ਚ ਹੀ ਗਿਆ ਫਸਟ ਪੁਆਇੰਟ
ਇਕੱਠੇ ਕਰ।
ਰਾਮਪੁਰੇ ਦਾ।
ਮੈਨਸ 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 ਕਲੀਅਰ, ਮੈਨਸ ਉੱਪਰ ਉਧਰ। ਮੈਨਸ ਦਾ ਧਿਆਨ ਰੱਖੋ, ਇਹੀ ਨਾ ਉਹ ਕਰੂਗਾ ਧਿਆਨ। ਲਗਾਤਾਰ ਸਿੱਟੋ ਖੋ, ਲਗਾਤਾਰ ਆਉਣ ਦੇ। ਗੋਲ ਮਾਰ, ਗੋਲ ਮਾਰਨਾ ਸੀਗਾ। ਆਉਂਦੇ ਆਉਂਦੇ ਮਾਰ। ਓਏ ਓਏ, ਪੋਲ ਨਹੀਂ। ਚੱਲ ਗਰਾਊਂਡ ਤੇ ਖੋ ਪਾ ਦੇ।
ਗਿਆਨੀ ਤੇ
ਮੈਨਸ ਕਲੀਅਰ ਕਰ ਪਹਿਲਾਂ ਵਿਸਲ। ਆ ਗਏ ਬਸ, ਆ ਗਿਆ, ਆ ਗਿਆ, ਆ ਗਿਆ। ਖੋ ਪਾ ਇੱਥੇ, ਚੱਲ ਉੱਤੇ ਆ, ਕਰੋ ਹੱਥ ਕੱਢਿਆ ਕਰੋ, ਉੱਤੇ ਆ। ਗਰਾਊਂਡ ਪੋਲ ਮਾਰ, ਪੋਲ ਗਰਾਊਂਡ ਛੱਡ ਆ ਗਿਆ। ਅਪੀਲ ਹੀ ਨਹੀਂ ਕੀਤੀ। ਆ ਗਿਆ, ਆ ਗਿਆ, ਆਪ ਹੀ ਆ ਗਿਆ। ਆਊਟ ਕਲੀਅਰ ਆਈ।
ਨਹੀਂ,
ਉੱਤੇ ਚਲੋ, ਉੱਤੇ ਉੱਤੇ ਬੋਲ ਤੇ।
ਆਊਟ ਹੋ ਗਿਆ ਬਈ, ਦੋ ਟੱਚ ਹੋ ਗਏ। ਤਲਵੰਡੀ ਦੇ ਵੀ ਦੋ ਟੱਚ ਵੱਜੇ ਸੀ ਤੇ ਦੋ ਤਲਵੰਡੀ ਨੇ ਰਾਮਪੁਰੇ ਦੇ ਮਾਰੇ।
ਅੱਗੇ ਉੱਤੇ ਖੋ ਰੱਖੋ, ਉੱਤੇ ਖੋਬਾ ਖੋਬਾ ਇੱਥੇ ਖੋ ਤੇ ਆ ਗਿਆ। ਚੱਲ ਖੋਬਾ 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 ਪਕੜ
ਮਿੰਟ ਸ਼ਾਇਦ ਹਜੇ ਦੋ ਕੁ ਮਿੰਟ ਹੋਏ ਹੋਣੇ। ਜ਼ਿਲ੍ਹਾ ਪੱਧਰੀ ਟੂਰਨਾਮੈਂਟ ਚੱਲ ਰਿਹਾ
ਖੋਬਾ ਇੱਥੇ ਮੈਨਸ ਉਧਰ।
Talwandi Sabo, ਰਾਮਪੁਰਾ ਵਰਸਸ ਤਲਵੰਡੀ ਦਾ ਮੈਚ।
ਕੋਈ ਨਾ ਕੋਈ ਨਾ ਕੋਈ ਨਾ, ਰਿਲੈਕਸ ਹੋ ਜਾਓ, ਇੱਕ ਮਿੰਟ ਚ ਆ ਜੀ ਉਹਨਾਂ ਨੇ। ਉੱਤੇ ਖੋ ਰੱਖੀ ਚੱਲੋ ਕੱਲੀ। ਉੱਤੇ ਆਇਆ, ਉੱਤੇ ਖੋਬਾ ਇੱਥੇ ਖੋਬਾ ਮੈਨਸ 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 ਉੱਤੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਾਬਾਸ਼। ਪਿੱਛੇ ਖੋ ਰੱਖ ਲਾ ਜਾਂ ਉੱਤੇ।
ਸੋਹਣਾ ਟਾਈਮ ਲਾ ਰਿਹਾ ਮੁੰਡਾ,
ਕੋਈ ਨਾ ਕੋਈ ਨਾ, ਵੈਰੀ ਗੁੱਡ, ਸ਼ਾਬਾਸ਼।
ਗੁੱਡ ਪੋਲ ਯਾਰ।
ਕੋਈ ਨਾ ਕੋਈ ਨਾ ਕੋਈ ਨਾ, ਚੱਲ ਚੱਲ, ਉੱਤੇ ਜਾ, ਉੱਤੇ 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 ਖੋ ਪਾਉਣੀ ਹੈ ਜਮਾ, ਉੱਤੇ ਜਾਇਆ ਕਰੋ ਨਾ।
ਅੰਡਰ ਇਲੈਵਨ ਦੇ ਵਿੱਚ ਪੋਲ ਮਾਰਨਾ ਵਧੀਆ ਪਲੇਅਰ ਦੀ ਨਿਸ਼ਾਨੀ ਹੁੰਦੀ ਹੈ।
ਖੋ ਪਾ ਇੱਥੇ, ਖੋ ਪਾ ਇੱਥੇ, ਖੋ ਪਾ, ਆ ਜਾ, ਆ ਜਾ, ਲਿਆ ਲਿਆ, ਖੋ ਤੇ ਗਰਾਊਂਡ। ਤਿੰਨ ਮਿੰਟ ਹੀ ਹੋਇਆ, ਫੜੋ ਇਹਨੂੰ। ਉੱਤੇ ਖੋ ਰੱਖੋ ਦੋ,
ਸਟੈਮਨਾ ਚੰਗਾ ਮੁੰਡੇ ਦਾ, ਸਟੈਪ ਸੋਹਣਾ, ਸਟੈਮਨਾ
ਉੱਤੇ ਖੋ ਪਾ ਉੱਤੇ। ਮੈਨਸ ਆ ਜਾ, ਆ ਜਾ।
ਤਕੜਾ ਮੁੰਡਾ, ਤਕੜਾ।
ਕੋਲ ਮਾਰਨਾ ਸੀ,
ਕੋਈ ਨਾ ਕੋਈ ਨਾ, ਤਿੰਨ ਮਿੰਟ ਪਏ, ਆਜੂ ਆਜੂ ਆਜੂ, ਕੋਈ ਨਾ।
ਕੋਲ ਮਾਰੀ, ਕੋਲ ਕੋਲ ਨਹੀਂ ਮਾਰਦੀ ਯਾਰ, ਮਾਰ ਦੇ। ਓਏ ਓਏ,
ਪੋਲ ਮਾਰੀ, ਪੋਲ
ਕੋਲ ਨਹੀਂ ਮਾਰਦੀ। ਇੱਥੇ ਚੱਲ ਆ ਗਿਆ ਇੱਥੇ ਪਾ ਮੈਨਸ ਮੈਨਸ, ਆ ਜਾ, ਆ ਜਾ।
ਬੜਾ ਤਗੜਾ ਮੈਚ ਹੈ ਬਈ, ਖੜ ਗਿਆ ਮੁੰਡਾ ਕੱਲਾ ਹੀ। ਦੋ ਦੋ ਦਾ ਸਕੋਰ ਹੈ। ਟਾਈਮ ਇੱਧਰ ਵੀ ਹੋਣ ਵਾਲਾ ਸੈਕੰਡ ਟਰਨ ਦਾ, ਮੇਰੇ ਖਿਆਲ ਨਾਲ ਮਿੰਟ ਡੇਢ ਮਿੰਟ ਰਹਿ ਗਿਆ ਹੋਣਾ, ਲਾਊਗਾ ਮੁੰਡਾ ਟਾਈਮ ਹੈ।
ਆਪ ਹੀ ਜਾਣਾ ਸੀ ਉੱਤੇ ਆਪਾਂ ਇੱਥੇ। ਚੱਲ ਗਿਆ,
ਚੱਲ ਮਗਰ ਰੱਖ ਕੋ, ਮਗਰ
ਆ ਗਿਆ ਇੱਥੇ, ਖੋਪਾ ਆ ਗਿਆ।
ਚੱਲ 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 ਚੱਲ, ਉੱਤੇ ਰੱਖ, ਕੋਈ ਨਾ, ਮਗਰ ਰੱਖੋ ਕੋ, ਇੱਥੇ ਪਾ ਕੋ।
ਮਿਹਨਤ ਕਲੀਅਰ ਕਰਦੀ ਇੰਨੀ ਆ ਮਿਹਨਤ।
ਮਗਰ ਖੋ ਰੱਖੋ ਦੇ। ਚੱਲ ਚੱਲ ਮਗਰ, ਇੱਥੇ ਇੱਥੇ ਇੱਥੇ।
ਲਓ ਜੀ, ਟਾਈਮ ਹੋ ਗਿਆ। ਦੋ ਦੋ ਦਾ score, score is level. Half time ਹੋਇਆ, ਹਾਫ ਟਾਈਮ ਹੋਇਆ, ਦੋ ਦੋ ਦਾ ਸਕੋਰ ਹੈ। ਥਰਡ ਟਰਨ ਸ਼ੁਰੂ ਹੋਈ ਹੈ। ਹਾਫ ਟਾਈਮ ਤੋਂ ਬਾਅਦ ਰਾਮਪੁਰਾ ਅਟੈਕ ਕਰ ਰਿਹਾ ਤੇ ਡਿਫੈਂਸ ਕਰਦਾ ਤਲਵੰਡੀ। ਹਾਫ ਟਾਈਮ ਤੱਕ ਸਕੋਰ ਬਰਾਬਰ ਸੀ, ਦੋ ਦੋ ਦੇ ਸਕੋਰ ਦੇ ਨਾਲ ਦੋਨੇ ਟੀਮਾਂ ਖੇਡ ਰਹੀਆਂ ਥਰਡ ਟਰਨ ਦੇ ਵਿੱਚ।
ਕਹੀ ਤਾਂ ਜਾਂਦੇ। ਦੇਖ ਕੇ ਕਰ। ਵਿੱਚ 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 ਦੇਖ ਕੇ ਵਿੱਚ
ਸੌ ਮੀਟਰ ਫਾਈਨਲ ਲੜਕੇ, ਚਾਰ ਸੌ ਮੀਟਰ ਸੌਰੀ ਚਾਰ ਸੌ ਮੀਟਰ
ਦੇਖ ਕੇ ਬੋਲ ਕੇ ਇੱਧਰ ਅੰਦਰ
ਉਹ ਟੀਮ ਇੰਚਾਰਜ ਆਪਣੇ ਜੇਤੂ ਬੱਚਿਆਂ ਦੇ ਮੈਡਲ ਲੈ ਜਾਣ ਜੀ।
ਦੇਖ ਕੇ
ਚਾਰ ਸੌ ਮੀਟਰ ਲੜਕੇ ਤੇ ਲੜਕੀਆਂ
ਦੇਖ ਕੇ ਤੂੰ ਆਪਦਾ।
ਸੋਹਣਾ ਅਟੈਕ ਮਾਰਿਆ ਸੀ ਮੁੰਡੇ ਨੇ।
ਫਾਈਨਲ ਮੁਕਾਬਲਾ।
ਵੈਰੀ ਗੁੱਡ। ਦੇਖ ਕੇ ਦੇਖ ਕੇ ਵਿੱਚ ਇਕੱਠੇ ਨਹੀਂ ਹੋਣੇ। ਓਏ। ਸਾਈਡ ਲੈ ਆ, ਫਸ ਗਿਆ, ਦੇਖੋ ਉਹਦੇ ਮੂਹਰੇ ਜਾ ਕੇ।
ਫਸ ਗਿਆ ਸੀ, ਸੋਹਣਾ ਡਾਂਸ ਮਾਰ ਗਿਆ ਮੁੰਡਾ, ਕਵਰ ਤੜਾ ਗਿਆ।
ਤੂੰ ਦੇਖ ਕੇ ਓਏ, ਤੂੰ ਇਹਦੇ ਮੂਹਰੇ ਕਰੇ ਨਾ।
ਮੈਡ ਫੁੱਟਬਾਲ ਗਰਾਊਂਡ 'ਤੇ ਨਹੀਂ ਪਹੁੰਚ ਰਿਪੋਰਟ ਕਰ।
ਓਏ
ਲੜਕਿਆਂ ਦੇ ਬਾਕੀ ਨੇ ਜੀ।
ਧਿਆਨ ਹੋ ਜਾਂਦਾ ਜਵਾਕ।
ਲੜਕਾ ਠੀਕ ਨੌ ਵਜੇ ਇਸੇ ਗਰਾਊਂਡ 'ਚ ਕਰਵਾਏ ਜਾਂਦੇ। ਲੰਬੀ ਛਾਲ ਦਾ ਰਿਜ਼ਲਟ ਵੀ ਆ ਚੁੱਕਿਆ, ਉਹ ਬੱਚੇ ਵੀ ਆਪਣੇ ਪ੍ਰਾਈਜ਼ ਲੈ ਜਾਣ। ਲੰਬੀ ਛਾਲ ਲੜਕੇ ਲੜਕੀਆਂ ਫਾਈਨਲ ਨਤੀਜਾ ਪਹੁੰਚ ਚੁੱਕਿਆ ਹੈ, ਉਹ ਆਪਣੇ ਮੈਡਲ ਉਹ ਬੱਚਿਆਂ ਨੂੰ ਨਾਲ।
ਪੈਰ
ਇੱਕ ਮਿੰਟ, ਦੌੜ ਸ਼ੁਰੂ ਹੋਣ ਵਾਲੀ ਹੈ, ਟਰੈਕ ਖਾਲੀ ਕੀਤਾ ਜਾਵੇ।
ਦੇਖ ਕੇ ਪਿਆਰ ਤਾਂ ਦੇਖ ਕੇ ਛੱਡ ਤੇ ਰਹੋ, ਦੇਖ ਕੇ ਦੇਖ ਕੇ ਵਿੱਚ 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 ਕੱਢ ਜਾ।
ਸੌ ਮੀਟਰ ਦੌੜ ਸ਼ੁਰੂ ਹੋਣ ਵਾਲੀ ਹੈ, ਟਰੈਕ ਖਾਲੀ ਕੀਤਾ ਜਾਵੇ।
ਦੇਖ ਕੇ ਦੇਖ ਕੇ ਵੈਰੀ ਗੁੱਡ। ਸਾਈਡ ਤੇ ਓਏ, ਓਏ ਤੂੰ ਤੂੰ ਦੇਖ। ਇੱਕ ਜਣਾ ਉਰੇ ਆ ਜਾਓ। ਇੱਕ ਮਿੰਟ ਰਹਿ ਗਿਆ। ਵਿੱਚ ਵਿੱਚ ਵੜ ਜਾ ਵਿੱਚ।
Talwandi Sabo ਸੀ
ਪਰੇ ਹੋਇਆ।
ਮੰਚ ਦੇ ਸਾਹਮਣੇ Talwandi Sabo ਦੇ ਸੀ ਐਚ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰਦੇ ਹਾਂ।
ਓਏ ਕਵਰ ਕਰੂ ਕਵਰ। ਨਹੀਂ ਲੱਗਿਆ, ਨਹੀਂ ਲੱਗਿਆ, ਨਹੀਂ ਲੱਗਿਆ। ਬਾਹਰ ਨਿਕਲ ਬਾਹਰ।
ਹਾਂਜੀ, ਸੌ ਮੀਟਰ ਸਟਾਰਟ ਕਰਨ ਜਾ ਰਹੇ ਹਾਂ ਜੀ ਫਾਈਨਲ। ਜਗਦੀਪ ਸਰ,
ਇੱਕ ਵੀ ਨਹੀਂ ਫੜੀ ਦਾ ਸੀ, ਉਹਨੇ ਹੱਥ ਲਵਾ ਲਿਆ ਕਮਲੇ ਨੇ ਬਾਹਰੋਂ। ਨਹੀਂ ਆਊਟ ਨਹੀਂ ਹੈਗਾ, ਨਹੀਂ ਆਊਟ। ਐਵੇਂ ਮਾਰਦੇ ਪ੍ਰੈਸ਼ਰ ਪਾਉਂਦੇ ਨੇ ਉਹ। ਆ ਪਾਉ ਆ ਆ ਮੈਂ ਓਏ ਤੂੰ ਕਿੱਥੇ ਹੋ?
ਇਹਨਾਂ ਦਾ ਰਿਜ਼ਲਟ ਪਹੁੰਚ ਚੁੱਕਿਆ ਜੀ, ਆ ਕੇ ਆਪਣੇ ਮੈਡਲ ਲੈ ਜਾਣ।
ਵਿੱਚ ਓਏ
ਅਮਰਿੰਦਰ ਸਿੰਘ, ਘੁੱਦਾ ਬ੍ਰਾਂਚ, ਬਲਾਕ ਸੰਗਤ।
ਓਏ ਵਿੱਚ
ਗੁਣਤਾਜ ਸਿੰਘ ਯੂਨੀਵਰਸਲ,
ਇੱਕ ਟੱਚ ਵੱਜਿਆ ਰਾਮਪੁਰੇ ਤੋਂ ਤਲਵੰਡੀ ਦਾ। ਬਹੁਤ ਸੋਹਣਾ ਮੈਚ ਆ। ਉਹ ਵੀ ਜ਼ੀਰੋ ਚ ਆਊਟ ਹੋਇਆ ਮੁੰਡਾ, ਬਾਹਰ ਖੜਾ ਅਟੈਕ ਲੱਗਿਆ ਤੇ ਬੜੀ ਸੋਹਣੀ ਰਨਿੰਗ ਕਰਕੇ ਗਿਆ ਮੁੰਡਾ, ਛੋਟੇ ਜਿਹੇ ਕੱਦ ਦਾ, Talwandi Sabo. ਓਏ ਲਓ ਜੀ, ਦੂਜਾ ਟੱਚ ਮਾਰਤਾ ਤੇ ਤਲਵੰਡੀ ਇਸ ਮੈਚ ਦੇ ਵਿੱਚ, ਚੱਲਦੇ ਮੈਚ ਦੇ ਵਿੱਚ ਤਲਵੰਡੀ ਜੇਤੂ ਹੈ। ਦੋ ਟੱਚ ਮਾਰਨੇ ਸੀ ਤਲਵੰਡੀ ਨੇ ਤੇ ਮੇਰੇ ਖਿਆਲ ਨਾਲ ਲਗਭਗ ਮਿੰਟ ਡੇਢ ਮਿੰਟ ਦੇ ਵਿੱਚ ਹੀ ਮਾਰਤੇ ਦੋ ਟੱਚ। ਪਹਿਲਾ ਪੁਆਇੰਟ ਜ਼ੀਰੋ ਤੇ ਸੀ ਤੇ ਦੂਜਾ ਅੱਧਾ ਕੁ ਮਿੰਟ ਮੁੰਡੇ ਨੇ ਲਾਇਆ ਤੇ ਤਲਵੰਡੀ ਵਿਨਰ ਹੈ।